ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਕਿੰਨਾ ਕੁ ਸੁਧਾਰ ਹੋ ਰਿਹਾ ਹੈ, ਕਿੰਨਾ ਕੁ ਅੱਗੇ ਉਹ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਸ਼ਾਮਲ ਹੋਣਗੇ?
ਸਤਿਕਾਰਯੋਗ ਕਿਸਾਨ ਵੀਰੋ, ਮਜ਼ਦੂਰ ਵੀਰੋ ਤੇ ਹਰ ਵਰਗ ਦੇ ਵੀਰੋ, ਸਤਿਕਾਰ ਸਹਿਤ ਆਪ ਸਭ ਨੂੰ ਦਸਮ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਆਪਾਂ ਆਪਣੇ ਅੰਦਰ ਤੋਂ, ਹਿਰਦੇ ਤੋਂ ਬੋਲੀਏ ਤਾਂ ਕਿ ਜਿਹੜੀ ਇਹ ਕਿਸਾਨ ਜਿਹੜਾ ਸੰਘਰਸ਼ ਹੈ
ਦੇਖੋ, ਮੀਟਿੰਗ ਦੇ ਵਿੱਚ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਹਾਂ, ਜੇ ਵਾਹਿਗੁਰੂ ਨੇ ਕਿਰਪਾ ਕਰੀ ਤਾਂ ਜ਼ਰੂਰ ਪਹੁੰਚਣਗੇ। ਸਾਨੂੰ ਜਿੱਥੋਂ ਤੱਕ ਲੱਗਦਾ ਕਿ ਜੇ ਐਜ਼ ਕਿਸਾਨ ਅਸੀਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਮੀਟਿੰਗ ਦੇ ਵਿੱਚ ਬੈਠਣਾ, ਉਹਨਾਂ ਦਾ ਸ਼ਾਮਲ ਹੋਣਾ ਕਾਫੀ ਜ਼ਿਆਦਾ ਜ਼ਰੂਰੀ ਹੈ,
ਹੂੰ
ਉਹਦੀ ਫਤਿਹ ਹੋਵੇ।
ਜਿਹੇ ਜਿਹੀਆਂ ਸਾਡੀਆਂ ਮੰਗਾਂ ਨੇ, ਜਿਹੇ ਜਿਹੀਆਂ ਮੰਗਾਂ ਨੂੰ ਲੈ ਕੇ ਸਾਡਾ ਮੋਰਚਾ ਲੱਗਿਆ।
ਸੋ ਗੱਜ ਵੱਜ ਕੇ ਸਾਰੇ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿਓ।
ਪਰ ਹੁਣ ਸੁਧਾਰ ਦੇਖੋ, ਮੈਂ ਤਾਂ ਇੱਧਰ ਇਲਾਕਿਆਂ ਦੇ ਵਿੱਚ ਫਿਰ ਰਿਹਾ,
ਸਾਰੇ ਆਖੋ ਵਾਹਿਗੁਰੂ ਜੀ ਕਾ
ਹੂੰ
ਪਿੱਛੇ ਜਿੰਨੀ ਕੁ ਗੱਲ ਉਹਨਾਂ ਨਾਲ ਹੁੰਦੀ ਹੈ ਤਾਂ ਉਹ ਤਾਂ ਹਮੇਸ਼ਾ ਪੋਜ਼ੀਟਿਵ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਜਿਹੜਾ
ਹੂੰ
ਹੁਣ ਇਹ ਤਾਂ ਜਾ ਕੇ ਪਤਾ ਲੱਗੂਗਾ ਕਿ ਸੁਧਾਰ ਹੋ ਕਿਹੋ ਜਿਹਾ ਰਿਹਾ।
ਕਿਸਾਨੀ ਦਾ ਸੰਘਰਸ਼ ਹੈ ਇਹ ਚੱਲ ਰਿਹਾ।
ਗੱਲਬਾਤ ਮਤਲਬ ਕਿ ਤੋਂ ਤਾਂ ਹਜੇ ਠੀਕ ਲੱਗਦਾ ਕਿ ਹਾਂ ਚੜ੍ਹਦੀ ਕਲਾ 'ਚ ਨੇ, ਪਰ ਦੇਖੋ ਖਾ ਪੀਣਾ ਜਦੋਂ ਜਿੰਨਾ ਚਿਰ ਹੁਣ ਮੈਡੀਸਨ ਨਾਲ ਤਾਂ ਸਿਰਫ ਇੱਕ
ਅੱਜ ਬਾਹਠ ਦਿਨ ਹੋ ਗਏ ਸਰਦਾਰ ਡੱਲੇਵਾਲ ਨੂੰ
ਹੂੰ
ਇਸ ਐਮ ਐਮਐਸਪੀ ਜਿਹੜੀ ਗਰੰਟੀ ਕਾਨੂੰਨ ਆ ਉਹਦੀ ਲੜਾਈ ਲੜਦਿਆਂ ਹੋਇਆਂ ਅੱਜ ਬਾਹਠਵਾਂ ਦਿਨ ਉਹਨਾਂ ਨੂੰ ਚੱਲ ਰਿਹਾ, ਸਾਰਿਆਂ ਨੂੰ ਪਤਾ ਹੈ।
ਸੁਧਾਰ, ਜਿਹੇ ਜਿਹਾ ਹਾਲਾਤ ਮਾੜੇ ਮੋਟੇ ਸੁਧਰ ਸਕਦੇ ਹੈ ਨਾ, ਉਹੋ ਜਿਹਾ ਉਹਨਾਂ ਨੂੰ ਮੇਰੇ ਹਿਸਾਬ ਨਾਲ ਉਹ ਮੈਡੀਸਨ ਦੇ ਨਾਲ ਹੀ ਜਿਹੜਾ ਬੋਲਣ ਬੋਲਣ ਵਾਲਾ ਕੰਮ ਚੱਲਿਆ। ਇਹ ਤੋਂ ਪਹਿਲਾਂ ਤਾਂ ਜਮਾਂ ਬੋਲਣ ਬਾਲਣ ਵਾਲਾ ਵੀ ਕੰਮ
ਹੂੰ
ਬਹੁਤ ਵੱਡੀਆਂ ਗੱਲਾਂ ਹੋ ਚੁੱਕੀਆਂ ਨੇ, ਨੌਜਵਾਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸਮਝਾਇਆ।
ਰੁਕ ਗਿਆ ਸੀਗਾ। ਸੁਧਾਰ ਤਾਂ ਦੇਖੋ ਜਿੰਨਾ ਕੁ ਹੋਊਗਾ ਉਨਾ ਕੁ ਦਿਖ ਜੂਗਾ ਜਾਣ 'ਤੇ।
ਜਿਹੜਾ ਤੁਹਾਡਾ ਪੁੱਤਰ ਹੈ ਜਿਗਰ, ਉਹਨੇ ਵੀ ਆਪਣੇ ਬਾਪੂ ਦਾ ਪੂਰਾ ਹੌਸਲਾ ਵਧਾਇਆ, ਉਹਦੇ ਬਾਰੇ ਕੀ ਕਹੋਗੇ?
ਆਪਾਂ ਗੱਲ ਇਤਿਹਾਸ ਦੇ ਨਾਲ ਜੋੜ ਕੇ ਕਰਨੀ ਹੈ, ਕਿਉਂਕਿ ਕੌਮਾਂ ਉਹੀ ਤਰੱਕੀ ਕਰਦੀਆਂ ਨੇ, ਕੌਮਾਂ ਉਹੀ ਆਪਣਾ ਲੋਹਾ ਮਨਾਉਂਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਦੇ ਨਾਲ ਜੁੜ ਕੇ ਰਹਿੰਦੀਆਂ ਨੇ।
ਦੇਖੋ, ਇਹ ਬਲੱਡ 'ਚ ਹੁੰਦੀਆਂ ਵੀਰੇ, ਬਾਕੀ ਕੁਛ ਵੀ ਲਾ ਲਈਏ, ਪੰਜਾਬੀਆਂ ਦੀ ਇੱਕ ਫਿਤਰਤ ਹੈ ਕਿ ਆਪਸ 'ਚ ਭਾਵੇਂ ਕਿੰਨਾ ਵੀ ਕੁਛ ਵੀ ਹੋਇਆ ਹੋਵੇ, ਸਾਡੇ 'ਚ ਕੁਛ ਵੀ ਆ, ਕਿਵੇਂ ਵੀ ਆ ਅਸੀਂ, ਹੈ ਨਾ, ਜਦੋਂ ਸਾਡਾ ਬਾਹਰਲੇ ਨਾਲ ਕਿਸੇ ਨਾਲ ਮੁਕਾਬਲਾ ਤਾਂ ਉਦੋਂ ਸਾਡੇ ਸਿਰ ਜੁੜ ਜਾਂਦੇ ਆ।
ਅੱਜ ਮੈਂ ਇਸ ਗੱਲ ਦਾ
ਹੂੰ
ਪਰ ਸਾਡੀ ਇੱਕ ਫੈਮਿਲੀ ਹੈ, ਅਸੀਂ ਆਪਣੀ ਫੈਮਿਲੀ ਦੇ ਜੇ ਅਸੀਂ ਆਪਣੇ ਮੁਖੀ ਵਾਸਤੇ ਅਸੀਂ ਉਹਦੇ ਪਿੱਠ 'ਤੇ ਆ ਕੇ ਨਾ ਖੜ੍ਹ ਸਕੇ ਤਾਂ ਫਿਰ ਸਾਡਾ ਫੈਮਿਲੀ ਹੋਣ ਦਾ ਕੀ ਮਤਲਬ
ਸੰਗਤਾਂ ਨੂੰ ਔਰ ਜਿੰਨੇ ਵੀ ਲੋਕ ਨੇ ਇਹ ਵਿਸ਼ਵਾਸ ਦਵਾ ਸਕਦਾ ਕਿ ਅਗਰ ਡੱਲੇਵਾਲ ਸਾਹਿਬ
ਹੂੰ
ਹੈ ਨਾ। ਸਾਡਾ ਫਰਜ਼ ਹੈ, ਜਿਹੇ ਜਿਹਾ ਸਾਡਾ ਆਗੂ ਹੈ ਉਹੋ ਜਿਹਾ ਮੇਰਾ ਚਲੋ ਫਾਦਰ ਵੱਖਰੀ ਗੱਲ ਹੈ, ਪਰ ਇੱਕ ਆਗੂ ਹੋਣ ਦੇ ਨਾਮ 'ਤੇ ਵੀ ਮੇਰਾ ਫਰਜ਼ ਬਣਦਾ ਹੈ ਉਹਨਾਂ ਦਾ ਇੱਕ ਫੌਜ ਦਾ ਸਿਪਾਹੀ ਹੋਣ ਦੇ ਨਾਂ 'ਤੇ ਕਿ ਮੈਂ ਜਿਹੜਾ ਕੰਮ ਮੈਨੂੰ ਡਿਊਟੀ ਦਿੱਤੀ ਜਾਂਦੀ ਹੈ ਮੈਂ ਉਸ ਨੂੰ ਨਿਭਾਵਾਂ।
ਇਸ ਕਿਸਾਨੀ ਸੰਘਰਸ਼ ਨੂੰ ਜਿੱਤਣ ਦੇ ਨਜ਼ਦੀਕ ਲਿਜਾ ਚੁੱਕੇ ਨੇ, ਤਾਂ ਉਹਦਾ ਕਾਰਨ ਹੈ ਉਹਦਾ ਕਾਰਨ ਹੈ ਸਿੱਧਕ ਸਮਾਪਤੀ ਕਰਨੀ ਆਪਾਂ ਨੇ ਹੁਣ।
ਹੁੰਗਾਰਾ ਆਗੂ ਨੂੰ ਮਿਲ ਰਿਹਾ, ਉਸ ਦੀ ਕੁਰਬਾਨੀ ਨੂੰ ਮਿਲ ਰਿਹਾ, ਉਸ ਦੇ ਲੱਗੇ ਹੋਏ ਮੋਰਚੇ ਨੂੰ ਮਿਲ ਰਿਹਾ।
ਆਪਣਾ ਇੰਨਾ ਕੁ ਸਮਾਂ ਬਸ ਇਹ ਬਚਿਆ, ਦੋ ਕੁ ਮਿੰਟ ਤੁਸੀਂ ਲਾਓ।
ਮੈਨੂੰ ਲੱਗਦਾ ਨੌਜਵਾਨੀ ਦੇ ਵਿੱਚ ਉਹ ਜਿਹੜਾ ਮੈਸੇਜ ਉਹ ਭੇਜਣਾ ਚਾਹੁੰਦੇ ਸੀ ਉਹ ਭੇਜਣ ਵਿੱਚ ਕਾਮਯਾਬ ਮੈਨੂੰ ਲੱਗਦਾ ਹੋ।
ਕਿ ਜਿਗਰ ਵੀ ਕਰ ਰਿਹਾ ਹੈ ਅੱਗੇ ਅੱਗੇ ਆਪਣੇ ਨੌਜਵਾਨ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਨਾਲ ਨਾਲ ਸੇਧ ਦੇ ਰਿਹਾ ਉਹ।
ਧਿਆਨ ਨਾਲ ਗੌਰ ਨਾਲ ਸੁਣਿਓ, ਜੇ ਇਨਸਾਨ ਵਿੱਚ ਸਿਦਕ ਨਾ ਹੋਵੇ, ਸੱਚ ਨਾ ਹੋਵੇ,
ਦੇਖੋ, ਕਿਤੇ ਨਾ ਕਿਤੇ ਆਪਣੇ ਸਰਕਲ 'ਚ ਤਾਂ ਫਰਕ ਪੈਂਦਾ ਹੈ।
ਹੂੰ
ਧਰਮ ਨਾ ਹੋਵੇ, ਤਾਂ ਬੰਦਾ ਡੋਲ ਜਾਂਦਾ।
ਜਿਵੇਂ ਦੀਆਂ ਗੱਲਾਂ ਉਹ ਸਿੱਖੂਗਾ, ਜਿਵੇਂ ਦੇ ਲੋਕਾਂ 'ਚੋਂ ਜਾਊਗਾ, ਜਿਵੇਂ ਦੇ ਲੋਕਾਂ 'ਚੋਂ ਉੱਠੂ ਬੈਠੂਗਾ, ਉਹੋ ਜਿਹੀਆਂ ਗੱਲਾਂ ਉਹ ਫੋਲੋ ਕਰੂਗਾ ਉਹਨਾਂ ਤੋਂ, ਹੈ ਨਾ, ਉਹੋ ਜਿਹੀਆਂ ਗੱਲਾਂ ਉਹ ਜਾ ਕੇ ਅੱਗੇ ਬੱਚਿਆਂ 'ਚ ਵੀ ਕਰੂਗਾ।
ਅਸੀਂ ਸ਼ਹੀਦਾਂ ਦੀ ਧਰਤੀ ਤੇ ਬੈਠੇ ਆ, ਜਿੱਥੇ ਸਾਹਿਬਜ਼ਾਦਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਕੌਮ ਨੂੰ ਜਿੰਦਾ ਰੱਖਣ ਵਾਸਤੇ ਸੱਚ ਅਤੇ ਧਰਮ
ਇਹ ਗੱਲ ਹੈਗੀ ਆ ਉਹਦੇ 'ਚ ਵੀ ਕਿ ਗੱਲ ਰੱਖਣ ਤੋਂ ਜਾਂ ਮੰਨ ਲਓ ਗੱਲ ਕਹਿਣ ਤੋਂ ਉਹ ਝਿਜਕਦਾ ਨਹੀਂ ਹੈਗਾ, ਗੱਲ ਕਹਿ ਦਿੰਦਾ। ਮੈਨੂੰ ਲੱਗਦਾ ਸੁਭਾਅ ਜਿਹੜਾ ਉਹ ਇਨ ਬਿਨ ਡੱਲੇਵਾਲ ਸਾਹਿਬ ਦੇ ਵਰਗਾ ਹੀ
ਦਾਦੇ ਦੇ ਹੀ ਗਿਆ।
ਤੇ ਗੈਰਤ ਦੀ ਲੜਾਈ ਲੜੀ ਹੈ।
ਬਣਦਾ ਜਾਂਦਾ। ਹਾਂ, ਉਹ ਗੱਲ ਰੱਖਣ ਤੋਂ ਨਹੀਂ ਮਤਲਬ ਕਿ ਐਂ ਘਬਰਾਉਂਦਾ ਨਹੀਂ ਕਿ ਗੱਲ ਰੱਖਣੀ ਹੈ ਮੈਂ, ਜੇ ਰੱਖਣੀ ਹੈ ਤਾਂ ਉਹ ਰੱਖ ਦਿੰਦਾ।
ਅਸੀਂ ਉਸ ਧਰਤੀ ਤੇ ਵੀ ਬੈਠੇ ਆ ਜਿੱਥੇ ਬਾਬਾ ਮਾਰਚ ਜੋ ਕਿ ਉਹਦੇ ਤੋਂ ਆਪਾਂ ਕਰ ਰਹੇ ਹਾਂ ਵਿਚਾਰ ਆਪਣੇ, ਤੁਸੀਂ ਲਿਖਾਤਾ
ਛੱਬੀ ਮਾਰਚ ਨੂੰ ਕਿਸਾਨਾਂ ਨੇ ਜਿਹੜਾ ਟਰੈਕਟਰ ਮਾਰਚ ਕੀਤਾ ਤੇ ਇਹ ਸਫਲ ਹੋਇਆ, ਤੇ ਸਾਡੇ ਨਾਲ ਜਿਹੜਾ ਬਸੀ ਜਿਹੜਾ ਬਲਾਕ ਹੈ ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਸੁਪੁੱਤਰ ਸਪੈਸ਼ਲ ਸਪੋਰਟ ਕਰਨ ਲਈ ਆਏ ਨੇ ਗੁਰਪਿੰਦਰ ਸਿੰਘ, ਅਸੀਂ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ।
ਤੇ ਅਸੀਂ ਏਕਾ ਸਾਡਾ ਸਾਰਿਆਂ ਦਾ ਇੱਥੇ ਬਸੀ ਪਠਾਣਾ ਬਲਾਕ ਦੇ ਵਿੱਚ,
ਸਤਿ ਸ਼੍ਰੀ ਅਕਾਲ ਜੀ, ਕਿਵੇਂ ਦਾ ਹੰਗਾਰਾ ਮਿਲ ਰਿਹਾ ਜੀ ਆਪਾਂ ਨੂੰ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਤੇ ਦੋ ਕੁ ਮਿੰਟ
ਬਹੁਤ ਵਧੀਆ, ਮੈਨੂੰ ਲੱਗਦਾ ਤੁਹਾਡੇ ਸਾਹਮਣੇ ਹੈ ਕਿੰਨੀ ਵਧੀਆ ਗਿਣਤੀ ਦੇ ਵਿੱਚ ਨੌਜਵਾਨੀ, ਖਾਸ ਕਰਕੇ ਟਰੈਕਟਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਏ ਆ। ਹੁੰਗਾਰਾ ਆਗੂ ਨੂੰ ਮਿਲ ਰਿਹਾ, ਉਸ ਦੀ ਕੁਰਬਾਨੀ ਨੂੰ ਮਿਲ ਰਿਹਾ, ਉਸ ਦੇ ਲੱਗੇ ਹੋਏ ਮੋਰਚੇ ਨੂੰ ਮਿਲ ਰਿਹਾ।
ਹੂੰ
ਮੈਨੂੰ ਲੱਗਦਾ ਨੌਜਵਾਨੀ ਦੇ ਵਿੱਚ ਉਹ ਜਿਹੜਾ ਮੈਸੇਜ ਉਹ ਭੇਜਣਾ ਚਾਹੁੰਦੇ ਸੀ, ਉਹ ਭੇਜਣ ਵਿੱਚ ਕਾਮਯਾਬ ਮੈਨੂੰ ਲੱਗਦਾ ਹੋ ਗਏ ਆ।
ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਕਿੰਨਾ ਕੁ ਸੁਧਾਰ ਹੋ ਰਿਹਾ ਹੈ, ਕਿੰਨਾ ਕੁ ਅੱਗੇ ਉਹ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਸ਼ਾਮਲ ਹੋਣਗੇ?
ਸਤਿਕਾਰਯੋਗ ਕਿਸਾਨ ਵੀਰੋ, ਮਜ਼ਦੂਰ ਵੀਰੋ ਤੇ ਹਰ ਵਰਗ ਦੇ ਵੀਰੋ, ਸਤਿਕਾਰ ਸਹਿਤ ਆਪ ਸਭ ਨੂੰ ਦਸਮ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ।
ਦੇਖੋ, ਮੀਟਿੰਗ ਦੇ ਵਿੱਚ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਹਾਂ, ਜੇ ਵਾਹਿਗੁਰੂ ਨੇ ਕਿਰਪਾ ਕਰੀ ਤਾਂ ਜ਼ਰੂਰ ਪਹੁੰਚਣਗੇ।
ਆਪਾਂ ਆਪਣੇ ਅੰਦਰ ਤੋਂ, ਹਿਰਦੇ ਤੋਂ ਬੋਲੀਏ ਤਾਂ ਕਿ ਜਿਹੜੀ ਇਹ ਕਿਸਾਨ ਜਿਹੜਾ ਸੰਘਰਸ਼ ਹੈ,
ਸਾਨੂੰ ਜਿੱਥੋਂ ਤੱਕ ਲੱਗਦਾ ਕਿ ਜੇ ਐਜ਼ ਕਿਸਾਨ ਅਸੀਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਮੀਟਿੰਗ ਦੇ ਵਿੱਚ ਬੈਠਣਾ, ਉਹਨਾਂ ਦਾ ਸ਼ਾਮਲ ਹੋਣਾ ਕਾਫੀ ਜ਼ਿਆਦਾ ਜ਼ਰੂਰੀ ਹੈ,
ਹੂੰ
ਉਹਦੀ ਫਤਿਹ ਹੋਵੇ।
ਜਿਹੇ ਜਿਹੀਆਂ ਸਾਡੀਆਂ ਮੰਗਾਂ ਨੇ, ਜਿਹੇ ਜਿਹੀਆਂ ਮੰਗਾਂ ਨੂੰ ਲੈ ਕੇ ਸਾਡਾ ਮੋਰਚਾ ਲੱਗਿਆ।
ਸੋ ਗੱਜ ਵੱਜ ਕੇ ਸਾਰੇ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿਓ।
ਪਰ ਹੁਣ ਸੁਧਾਰ ਦੇਖੋ, ਮੈਂ ਤਾਂ ਇੱਧਰ ਇਲਾਕਿਆਂ ਦੇ ਵਿੱਚ ਫਿਰ ਰਿਹਾ,
ਸਾਰੇ ਆਖੋ ਵਾਹਿਗੁਰੂ ਜੀ ਕਾ
ਹੂੰ
ਪਿੱਛੇ ਜਿੰਨੀ ਕੁ ਗੱਲ ਉਹਨਾਂ ਨਾਲ ਹੁੰਦੀ ਹੈ ਤਾਂ ਉਹ ਤਾਂ ਹਮੇਸ਼ਾ ਪੋਜ਼ੀਟਿਵ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਜਿਹੜਾ
ਹੂੰ
ਹੁਣ ਇਹ ਤਾਂ ਜਾ ਕੇ ਪਤਾ ਲੱਗੂਗਾ ਕਿ ਸੁਧਾਰ ਹੋ ਕਿਹੋ ਜਿਹਾ ਰਿਹਾ।
ਕਿਸਾਨੀ ਦਾ ਸੰਘਰਸ਼ ਹੈ, ਇਹ ਚੱਲ ਰਿਹਾ ਹੈ।
ਗੱਲਬਾਤ ਮਤਲਬ ਕਿ ਤੋਂ ਤਾਂ ਹਜੇ ਠੀਕ ਲੱਗਦਾ ਕਿ ਹਾਂ ਚੜ੍ਹਦੀ ਕਲਾ 'ਚ ਨੇ।
ਅੱਜ ਬਾਹਠ ਦਿਨ ਹੋ ਗਏ ਸਰਦਾਰ ਡੱਲੇਵਾਲ ਨੂੰ
ਪਰ ਦੇਖੋ, ਖਾ ਪੀ ਨਾਲ ਜਦੋਂ ਜਿੰਨਾ ਚਿਰ ਹੁਣ ਮੈਡੀਸਨ ਨਾਲ ਤਾਂ ਸਿਰਫ ਇੱਕ
ਹੂੰ
ਇਸ ਐਮ ਐਮਐਸਪੀ ਜਿਹੜੀ ਗਰੰਟੀ ਕਾਨੂੰਨ ਆ, ਉਹਦੀ ਲੜਾਈ ਲੜਦਿਆਂ ਹੋਇਆਂ ਅੱਜ ਬਾਹਠਵਾਂ ਦਿਨ ਉਹਨਾਂ ਨੂੰ ਚੱਲ ਰਿਹਾ।
ਸੁਧਾਰ, ਜਿਹੇ ਜਿਹਾ ਹਾਲਾਤ ਮਾੜੇ ਮੋਟੇ ਸੁਧਰ ਸਕਦੇ ਹੈ ਨਾ, ਉਹੋ ਜਿਹਾ ਉਹਨਾਂ ਨੂੰ ਮੇਰੇ ਹਿਸਾਬ ਨਾਲ ਉਹ ਮੈਡੀਸਨ ਦੇ ਨਾਲ ਹੀ ਜਿਹੜਾ ਬੋਲਣ ਬੋਲਣ ਵਾਲਾ ਕੰਮ ਚੱਲਿਆ। ਇਹ ਤੋਂ ਪਹਿਲਾਂ ਤਾਂ ਜਮਾਂ ਬੋਲਣ ਬਾਲਣ ਵਾਲਾ ਵੀ
ਸਾਰਿਆਂ ਨੂੰ ਪਤਾ ਹੈ,
ਹੂੰ
ਕੰਮ ਰੁਕ ਗਿਆ ਸੀਗਾ।
ਬਹੁਤ ਵੱਡੀਆਂ ਗੱਲਾਂ ਹੋ ਚੁੱਕੀਆਂ ਨੇ। ਨੌਜਵਾਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸਮਝਾਇਆ ਕਿ ਕੀ ਹੈ
ਸੁਧਾਰ ਤਾਂ ਦੇਖੋ ਜਿੰਨਾ ਕੁ ਹੋਊਗਾ ਉਨਾ ਕੁ ਦਿਖ ਜੂਗਾ, ਜਾਣ 'ਤੇ ਪਤਾ ਲੱਗੂਗਾ।
ਤੁਸੀਂ ਵੀ ਆਲੇ ਦੁਆਲੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਫਿਰ ਰਹੇ ਹੋ ਤੇ ਹੌਸਲਾ ਵਧਾ ਰਹੇ ਹੋ, ਤੇ ਜਿਹੜਾ ਤੁਹਾਡਾ ਪੁੱਤਰ ਹੈ ਜਿਗਰ, ਉਹਨੇ ਵੀ ਆਪਣੇ ਬਾਪੂ ਦਾ ਪੂਰਾ ਹੌਸਲਾ ਵਧਾਇਆ, ਉਹਦੇ ਬਾਰੇ ਕੀ ਕਹੋਗੇ?
ਸੰਘਰਸ਼, ਅੱਗੇ ਕੀ ਇਹਦੀ ਰੂਪਰੇਖਾ ਤੇ ਫਿਊਚਰ ਕੀ ਹੋਵੇਗਾ। ਆਪਾਂ ਗੱਲ ਇਤਿਹਾਸ ਦੇ ਨਾਲ ਜੋੜ ਕੇ ਕਰਨੀ ਹੈ, ਕਿਉਂਕਿ ਕੌਮਾਂ ਉਹੀ ਤਰੱਕੀ ਕਰਦੀਆਂ ਨੇ, ਕੌਮਾਂ ਉਹੀ ਆਪਣਾ ਲੋਹਾ ਮਨਾਉਂਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਦੇ ਨਾਲ ਜੁੜ ਕੇ ਰਹਿੰਦੀਆਂ ਨੇ।
ਦੇਖੋ, ਇਹ ਬਲੱਡ 'ਚ ਹੁੰਦੀਆਂ ਵੀਰੇ, ਬਾਕੀ ਕੁਛ ਵੀ ਲਾ ਲਈਏ, ਪੰਜਾਬੀਆਂ ਦੀ ਇੱਕ ਫਿਤਰਤ ਹੈ ਕਿ ਆਪਸ 'ਚ ਭਾਵੇਂ ਕਿੰਨਾ ਵੀ ਕੁਛ ਵੀ ਹੋਇਆ ਹੋਵੇ, ਸਾਡੇ 'ਚ ਕੁਛ ਵੀ ਆ, ਕਿਵੇਂ ਵੀ ਆ ਅਸੀਂ, ਹੈ ਨਾ, ਜਦੋਂ ਸਾਡਾ ਬਾਹਰਲੇ ਨਾਲ ਕਿਸੇ ਨਾਲ ਮੁਕਾਬਲਾ ਤਾਂ ਉਦੋਂ ਸਾਡੇ ਸਿਰ ਜੁੜ ਜਾਂਦੇ ਆ।
ਅੱਜ ਮੈਂ ਇਸ ਗੱਲ ਦਾ ਸੰਗਤਾਂ ਨੂੰ ਔਰ ਜਿੰਨੇ ਵੀ ਲੋਕ ਨੇ ਇਹ ਵਿਸ਼ਵਾਸ ਦਵਾ ਸਕਦਾ ਕਿ ਅਗਰ ਡੱਲੇਵਾਲ ਸਾਹਿਬ
ਪਰ ਸਾਡੀ ਇੱਕ ਫੈਮਿਲੀ ਹੈ, ਅਸੀਂ ਆਪਣੀ ਫੈਮਿਲੀ ਦੇ ਜੇ ਅਸੀਂ ਆਪਣੇ ਮੁਖੀ ਵਾਸਤੇ ਅਸੀਂ ਉਹਦੇ ਪਿੱਠ 'ਤੇ ਆ ਕੇ ਨਾ ਖੜ੍ਹ ਸਕੇ ਤਾਂ ਫਿਰ ਸਾਡਾ ਫੈਮਿਲੀ ਹੋਣ ਦਾ ਕੀ ਮਤਲਬ ਹੈ ਨਾ।
ਹੂੰ
ਸਾਡਾ ਫਰਜ਼ ਹੈ, ਜਿਹੇ ਜਿਹਾ ਸਾਡਾ ਆਗੂ ਹੈ ਉਹੋ ਜਿਹਾ ਮੇਰਾ ਚਲੋ ਫਾਦਰ ਵੱਖਰੀ ਗੱਲ ਹੈ, ਪਰ ਇੱਕ ਆਗੂ ਹੋਣ ਦੇ ਨਾਮ 'ਤੇ ਵੀ ਮੇਰਾ ਫਰਜ਼ ਬਣਦਾ ਹੈ ਉਹਨਾਂ ਦਾ ਇੱਕ ਫੌਜ ਦਾ ਸਿਪਾਹੀ ਹੋਣ ਦੇ ਨਾਂ 'ਤੇ ਕਿ ਮੈਂ ਜਿਹੜਾ ਕੰਮ ਮੈਨੂੰ ਡਿਊਟੀ ਦਿੱਤੀ ਜਾਂਦੀ ਹੈ ਮੈਂ ਉਸ ਨੂੰ ਨਿਭਾਵਾਂ।
ਇਸ ਕਿਸਾਨੀ ਸੰਘਰਸ਼ ਨੂੰ ਜਿੱਤਣ ਦੇ ਨਜ਼ਦੀਕ ਲਿਜਾ ਚੁੱਕੇ ਨੇ, ਤਾਂ ਉਹਦਾ ਕਾਰਨ ਹੈ ਉਹਦਾ ਕਾਰਨ ਹੈ ਸਿਦਕ।
ਅੱਗੇ ਜਿਗਰ ਵੀ ਕਰ ਰਿਹਾ ਅੱਗੇ ਅੱਗੇ ਆਪਣੇ ਨੌਜਵਾਨ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਨਾਲ ਨਾਲ ਸੇਧ ਦੇ ਰਿਹਾ ਉਹ।
ਧਿਆਨ ਨਾਲ ਗੌਰ ਨਾਲ ਸੁਣਿਓ, ਜੇ ਇਨਸਾਨ ਵਿੱਚ ਸਿਦਕ ਨਾ ਹੋਵੇ, ਸੱਚ ਨਾ ਹੋਵੇ,
ਦੇਖੋ, ਕਿਤੇ ਨਾ ਕਿਤੇ ਆਪਣੇ ਸਰਕਲ 'ਚ ਤਾਂ ਫਰਕ ਪੈਂਦਾ ਹੈ।
ਹੂੰ
ਧਰਮ ਨਾ ਹੋਵੇ, ਤਾਂ ਬੰਦਾ ਡੋਲ ਜਾਂਦਾ ਹੈ।
ਜਿਵੇਂ ਦੀਆਂ ਗੱਲਾਂ ਉਹ ਸਿੱਖੂਗਾ, ਜਿਵੇਂ ਦੇ ਲੋਕਾਂ 'ਚੋਂ ਜਾਊਗਾ, ਜਿਵੇਂ ਦੇ ਲੋਕਾਂ 'ਚੋਂ ਉੱਠੂ ਬੈਠੂਗਾ, ਉਹੋ ਜਿਹੀਆਂ ਗੱਲਾਂ ਉਹ ਫੋਲੋ ਕਰੂਗਾ ਉਹਨਾਂ ਤੋਂ, ਹੈ ਨਾ, ਉਹੋ ਜਿਹੀਆਂ ਗੱਲਾਂ ਉਹ ਜਾ ਕੇ ਅੱਗੇ ਬੱਚਿਆਂ 'ਚ ਵੀ ਕਰੂਗਾ।
ਅਸੀਂ ਸ਼ਹੀਦਾਂ ਦੀ ਧਰਤੀ ਤੇ ਬੈਠੇ ਆ, ਜਿੱਥੇ ਸਾਹਿਬਜ਼ਾਦਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਕੌਮ ਨੂੰ ਜਿੰਦਾ ਰੱਖਣ ਵਾਸਤੇ ਸੱਚ ਅਤੇ ਧਰਮ
ਇਹ ਗੱਲ ਹੈਗੀ ਆ ਉਹਦੇ 'ਚ ਵੀ ਕਿ ਗੱਲ ਰੱਖਣ ਤੋਂ ਜਾਂ ਮੰਨ ਲਓ ਗੱਲ ਕਹਿਣ ਤੋਂ ਝਿਜਕਦਾ ਨਹੀਂ ਹੈਗਾ, ਗੱਲ ਕਹਿ ਦਿੰਦਾ। ਮੈਨੂੰ ਲੱਗਦਾ ਸੁਭਾਅ ਜਿਹੜਾ ਉਹ ਇਨ ਬਿਨ ਡੱਲੇਵਾਲ ਸਾਹਿਬ ਦੇ ਵਰਗਾ ਹੀ
ਦਾਦੇ ਦੇ ਹੀ ਗਿਆ।
ਤੇ ਗੈਰਤ ਦੀ ਲੜਾਈ ਲੜੀ ਹੈ।
ਬਣਦਾ ਜਾਂਦਾ। ਹਾਂ, ਉਹ ਗੱਲ ਰੱਖਣ ਤੋਂ ਨਹੀਂ ਮਤਲਬ ਕਿ ਐਂ ਘਬਰਾਉਂਦਾ ਨਹੀਂ ਕਿ ਗੱਲ ਰੱਖਣੀ ਹੈ ਮੈਂ, ਜੇ ਰੱਖਣੀ ਹੈ ਤਾਂ ਉਹ ਰੱਖ ਦਿੰਦਾ।
ਅਸੀਂ ਉਸ ਧਰਤੀ ਤੇ ਵੀ ਬੈਠੇ ਆ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਰਾਜ ਇਸ ਧਰਤੀ ਤੇ ਜਿਨ੍ਹਾਂ ਨੇ ਝੰਡਾ ਝੁਲਾਇਆ।
ਹੂੰ ਇਹ ਸਨ ਸਾਡੇ ਨਾਲ ਗੁਰਵਿੰਦਰ ਸਿੰਘ, ਜਿਹੜੇ ਡੱਲੇਵਾਲ ਸਾਹਿਬ ਦੇ ਸੁਪੁੱਤਰ ਨੇ ਤੇ ਹੌਸਲਾ ਵਧਾ ਰਹੇ ਨੇ। ਜਿੰਨਾ ਵੀ ਇੱਥੇ ਟਰੈਕਟਰ ਮਾਰਚ ਹੋ ਰਿਹਾ, ਜਿੱਥੇ ਤੱਕ ਵੀ ਇਹਨਾਂ ਤੋਂ ਜਾਇਆ ਜਾਊਗਾ, ਜਿੱਥੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ, ਇਹ ਸਾਰੇ ਤਾਂ ਨਹੀਂ ਜਾ ਸਕਦੇ, ਪਰ ਇਹ ਆਪਣੇ ਜਿਹੜੇ ਕਿਸਾਨ ਭਰਾ ਨੇ ਉਹਨਾਂ ਦਾ ਹੌਸਲਾ ਵਧਾਉਣ ਲਈ ਇੱਥੇ ਆਏ ਸੀ ਤੇ ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਕਿਸਾਨ ਵੀਰੋ, ਸਿੱਖ ਜਿਹੜਾ ਹੈ ਉਹ ਕਿਤੇ ਵੀ ਵਸਦਾ ਹੈ, ਉਹਦਾ ਅਕੀਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ।